ਸਾਡੇ ਪੰਜਾਬ ਦੇ ਬਹੁਤ ਹੀ ਹਰਮਨ ਪਿਆਰੇ ਔਰ ਲੋਕਾਂ ਦੇ ਚਹੇਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਜੋ ਪਿਛੇ 2.5 ਸਾਲ ਕੰਮ ਕੀਤੇ ਹਨ ਲੋਕਾਂ ਨੇ ਉਸ ਨੂੰ ਪ੍ਰਭਾਵਿਤ ਹੋ ਕੇ ਖੁਸ਼ੀ ਹੋ ਕੇ ਅੱਜ ਜੋ ਇਤਨਾ ਵੱਡਾ ਮੈਂਡੇਟ ਮਿਲਿਆ ਹੈ ਕੇਵਲ ਤਾਂ ਕੇਵਲ ਉਹਨਾਂ ਦੀ ਬਦੌਲਤ ਉਹਨਾਂ ਦੇ ਛੇ ਕੀਤੇ ਕੰਮ ਔਰ ਆਉਣ ਵਾਲੇ ਸਮੇਂ ਜੋ ਉਹਨਾਂ ਨੇ ਨੀਤੀਆਂ ਬਣਾਈਆਂ ਨੇ ਲੋਕਾਂ ਵਾਸਤੇ ਉਹਨਾਂ ਨੂੰ ਵੇਖ ਵੇਖਦੇ ਹੋਏ ਸਾਰਾ ਰਿਜ਼ਲਟ ਆਇਆ ਹੈ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਆਓ ਅਸੀਂ ਇਕੱਠੇ ਹੋ ਕੇ ਸਾਰੇ ਰਲ ਮਿਲ ਕੇ ਜ਼ਰੰਦਰ ਵੈਸ ਜੋ ਸਾਰੇ ਸ਼ਹਿਰ ਤੋਂ ਬਦਨਾਮ ਏਰੀਆ ਜਾਣਿਆ ਜਾਂਦਾ ਹੈ ਅਸੀਂ ਨਵੀਂ ਸ਼ੁਰੂਆਤ ਕਰਦੇ ਹੋਏ ਇਸ ਨੂੰ ਅੱਛਾ ਔਰ ਇੱਕ ਸੇਫ ਜ਼ੋਨ ਔਰ ਲੋਕਾਂ ਦਾ ਜੋ ਪਾਈਚਾਰਾ ਹੈ ਉਹ ਇੱਕ ਨਵਾਂ ਐਟਮੋਸਫੇਅਰ ਦਈਏ ਤਾਂ ਕਿ ਸਾਰੇ ਹੀ ਆਪਸ ਦੇ ਵਿੱਚ ਰਲ ਮਿਲ ਕੇ ਰਹੀਏ ਔਰ ਇੱਥੇ ਕੋਈ ਬੁਰਾਈ ਨਾ ਦੀ ਚੀਜ਼ ਨਾ ਰਹਿੰਦੀ ਏ ਚਾਹੇ ਉਹ ਨਸ਼ਾ ਹੈ ਚਾਹੇ ਤਸਕਰੀ ਹੈ ਚਾਹੇ ਕੋਈ ਲਾਟਰੀ ਡਰਾ ਸਕਦਾ ਹੈ ਉਹਨੂੰ ਖਤਮ ਕਰਾਂਗੇ ਔਰ ਲੋਕਾਂ ਦੀਆਂ ਸਾਰੀਆਂ ਮੰਗਾਂ ਪੂਰੀਆਂ ਕਰਾਂਗੇ ਜੋ ਸਾਡੇ ਮੁਖੰਦ ਸਾਹਿਬ ਦਾ ਵਿਜ਼ਨ ਹੈ ਅਸੀਂ ਉਹਨੂੰ ਲੈ ਕੇ ਅੱਗੇ ਚੱਲਾਂਗੇ